ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਘੁਮਿਆਰੇ ਪਿੰਡ ਦੇ ਵਿੱਚ। ਘੁਮਿਆਰਾ ਪਿੰਡ ਆ ਜਿਹੜਾ ਮਿੱਤਰੋ ਇੱਕ ਵੱਡਾ ਪਿੰਡ ਆ, ਇੱਕ ਨਾਮਵਰ ਪਿੰਡ ਆ। ਇਸ ਪਿੰਡ ਦੇ ਵਿੱਚ ਵੀ ਸਮੇਂ-ਸਮੇਂ ਦੇ ਵਿੱਚ ਬਾਕਮਾਲ ਜਿਹੜੇ ਰਿਕਾਰਡ ਪੈਦਾ ਕੀਤੇ ਹੋਏ ਆ ਮਿੱਤਰੋ। ਬਿੱਲਾ ਨੇਤਰ ਸਾਹਣ ਇਸੇ ਪਿੰਡ ਦੇ ਵਿੱਚ ਬਾਕਮਾਲ ਪ੍ਰਸਿੱਧੀ ਖੱਟੀ ਹੋਈ ਆ। ਜਿਹੜੇ ਭਰਾਵਾਂ ਦੇ ਕੋਲੇ ਸੀ ਉਹਨਾਂ ਦੇ ਕੋਲ ਚੈਂਪੀਅਨ ਮੱਝਾਂ ਦੇ ਰਿਕਾਰਡ ਤੁਹਾਨੂੰ ਪਤਾ ਜਸਕਰਨ ਵੀਰੇ ਹੁਣਾਂ ਦੇ ਕੋਲੇ ਸੀ। ਔਰ ਅੱਜ ਵੀ ਆਪਾਂ ਇੱਕ ਤੋਕੜ ਗੱਬਣ ਮੈਂਹ ਚੈੱਕ ਪਾਸ ਵੇਖਣੀ ਆ, ਇਹ ਚੈੱਕ ਕਰਵਾਈ ਹੋਈ ਆ, ਕਿੰਨੇ ਚਿਰ ਦੀ ਗੱਬਣ ਆ, ਸਾਰੀ ਡਿਟੇਲ ਜਾਣ ਦੇਣੀ ਆ। ਨਗੀਨਾ ਟੌਪ ਕਲਾਸ ਲੈ ਕੇ ਆ ਗਿਆ ਮਿੱਤਰੋ, ਪੂਰੀ ਕੱਦ ਬਾਡੀ ਦੀ ਵੱਡੀ ਉੱਚੀ ਲੰਮੀ ਵੇਲ ਵਾਲੀ ਮੈਂਹ। ਆਜੋ ਪਹਿਲਾਂ ਡਿਟੇਲ ਲੈਂਦੇ ਆ, ਫਿਰ ਆਪਾਂ ਕਾਰਵਾਈ ਕਰਦੇ ਆ ਸਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਬਾਈ।
ਹੋਰ ਜਸਕਰਨ ਘਰ ਪਰਿਵਾਰ ਬਾਈ?
ਸਭ ਵਧੀਆ ਬਾਈ।
ਚਲੋ ਸ਼ੁਕਰ। ਅੱਛਾ ਜਸਕਰਨ ਬਾਈ, ਫਿਰ ਮੈਂਹ ਵੇਚਣੀ ਇੱਕ ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਇਹ ਕਿਹੜੇ ਘਰੇ ਖੜੀ ਆ, ਕੀ ਨਾਂ ਬਾਈ ਦਾ?
ਇਹ ਬਾਈ ਸੁਖਜੀਤ ਸਿੰਘ ਦੇ ਘਰੇ ਖੜੀ ਆ।
ਠੀਕ ਆ, ਤੇ ਗੁਰਦੁਆਰੇ ਕੋਲੇ ਘਰ ਆ?
ਤੇ ਹਾਂਜੀ, ਗੁਰਦੁਆਰੇ ਕੋਲੇ ਘਰ ਆ ਜੀ।
ਠੀਕ ਆ ਬਾਈ। ਅੱਛਾ ਹਾਂਜੀ,
ਉਧਰੋਂ ਜੇ ਆਈਏ ਆਪਾਂ ਮਿਸ਼ਰੀ ਵਾਲੇ ਪਾਸਿਓਂ ਤੇ ਉਧਰ ਵੀ ਨਾਲ ਹੀ ਆ।
ਠੀਕ ਆ ਵੀਰੇ। ਅੱਛਾ ਮੈਂਹ ਵੇਚਣੀ ਆ ਜਿਹੜੀ ਵੀਰੇ, ਇਹ ਕਿੰਨੇ ਚਿਰ ਦੀ ਗੱਭਣ ਆ ਵੱਡੇ ਵੀਰੇ?
ਇਹ 4.5 ਤੋਂ 5 ਮਹੀਨੇ ਦੇ ਵਿੱਚ ਵਿੱਚ ਗੱਭਣ ਹੈ, ਚੈੱਕ ਪਾਸ ਆ ਜੀ।
ਠੀਕ ਹੈ, ਸੀਲ ਸੂਲ ਬਹੁਤ ਆ ਹਨਾ?
ਬਹੁਤ ਸੀਲ ਹੈ ਜੀ।
ਐ ਹੀ ਭਾਲੇ ਦੀ ਥੱਲੇ ਹੈ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ। ਮਿਲਦੀ ਕਿੰਨੇ ਕਿਵੇਂ ਆ ਵੀਰੇ?
ਇੱਕ ਟਾਈਮ ਮਿਲਦੀ ਹੈ ਜੀ 5 ਕਿਲੋ ਦੇ ਦਰਮਿਆਨ ਦੁੱਧ ਆ।
ਠੀਕ ਹੈ, ਧਾਰਾਂ ਮਾਰ ਦਿਓ ਦੋ ਦੋ, ਫਿਰ ਵਿਖਾਈ ਦਿਓ ਹੁਣ। ਠੀਕ ਆ ਬਾਈ, ਇੱਕ ਟਾਈਮ ਹੀ ਮਿਲਦੀ ਆ, 5 ਕਿਲੋ ਦੁੱਧ ਆ ਹੈ।
ਤਰ ਤਰ ਹਾਂ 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 ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ।
ਚਲੋ ਜੀ।
ਤੇ ਗੱਭਣ ਕਿੰਨੇ ਚਿਰ ਦੀ ਦੱਸਿਆ ਵੀਰੇ?
4.5 ਤੋਂ 5 ਮਹੀਨੇ ਦੀ ਗੱਭਣ ਆ ਜੀ।
4.5 ਤੋਂ 5 ਮਹੀਨੇ ਵੀ, 4.5 ਤੋਂ ਬਾਹਰ ਆ ਤੇ 5 ਤੋਂ ਅੰਦਰ ਆ। ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਟੀਕਾ ਕਿਹੜਾ ਭਰਵਾਇਆ ਹੋਇਆ ਵੀਰੇ ਇਹਦੇ?
ਸਰਕਾਰੀ ਲਾਇਆ ਸੀ ਜੀ।
ਸਰਕਾਰੀ ਸੀਮਨ ਲੱਗਾ।
ਹਾਂਜੀ ਹਾਂਜੀ। ਆਹ ਵੀ ਸਰਕਾਰੀ ਦੀ ਹੈ।
ਅੱਛਾ, ਤਾਜੀ ਦੁੱਧ ਕਿੰਨਾ ਕੁ ਦੇਗੀ ਜੋ ਸੱਜਰ ਸੀ?
ਤਾਈ ਜੇਗੀ 13.5 ਤੋਂ 14 ਕਿਲੋ ਦੇ ਵਿੱਚ ਵਿੱਚ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਅੱਛਾ ਰੇਟ ਬਾਈ ਕੀ ਰਹੂਗਾ ਇਹਦਾ
ਰੇਟ ਬਾਈ ਜੀ 95,000 ਰੁਪਏ ਕਰਦੇ ਮੁੱਲ ਜੀ।
ਵੀਰੇ? ਰੇਟ ਕੀ? 95,000 ਰੁਪਇਆ ਮੁੱਲ, ਮਾਨਤਾਨ ਹੋ ਜੂ ਵਿੱਚੋਂ ਵੀਰੇ?
ਹਾਂਜੀ, ਮਾਨਤਾਨ ਕਰ ਦਾਂਗੇ ਜ਼ਰੂਰ।
ਠੀਕ ਹੈ। ਲੈ ਵੀ ਮਿੱਤਰੋ, ਪੂਰੀ ਤਕੜੀ ਝੋਟੀ, ਪੂਰੀ ਉੱਚੇ ਲੰਮੇ ਕੱਦ ਦੀ, ਬਾਕਮਾਲ ਬਿਊਟੀ ਵਾਲੇ ਪੱਖ ਤੋਂ ਕਰਮਾਂ ਵਾਲੀ ਮਿੱਤਰੋ ਤੁਸੀਂ ਦੇਖ ਸਕਦੇ ਆ। ਓਕੇ ਦੀ ਰਿਪੋਰਟ ਹਰ ਪੱਖ ਤੋਂ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਦੁੱਧ ਜਿਹੜਾ ਇਹਦੇ ਥੱਲੇ 5 ਕਿਲੋ ਇੱਕ ਟਾਈਮ ਮਿਲਦੀ ਆ ਤੇ 4 ਤੋਂ 4.5 ਤੋਂ 5 ਮਹੀਨਿਆਂ ਦੇ ਵਿੱਚ ਇਹ ਗੱਭਣ ਚੈੱਕ ਪਾਸ ਆ। ਸਰਕਾਰੀ ਸੀਮਨ ਤੋਂ ਗੱਭਣ ਆ ਮਿੱਤਰੋ। ਟੋਪ ਦਾ ਨਗੀਨਾ ਮੋਹਰਾ ਨਸਲ ਦੇ ਵਿੱਚ ਪੈਂਦਾ ਵਾ। ਬਾਡੀ ਬਣਤਰ ਦੀ ਬਾਕਮਾਲ ਆ, ਖੁੱਲੀ ਡੁੱਲੀ ਅੰਗਾ ਪੈਰਾਂ ਦੀ, ਆਰਾਂ ਦੀ ਮੈਂ ਬਾਤ ਚੰਗੀ ਆ। ਜਿਵੇਂ ਜਿਵੇਂ ਇਹਦੀ ਤਿਆਰੀ ਮੁਕੰਮਲ ਹੋਊਗੀ ਉਵੇਂ ਉਵੇਂ ਇਹਨੇ ਕੁਛ ਦੀ ਕੁਛ ਤਿਆਰ ਹੋਣਾ ਵਾ ਮਿੱਤਰੋ। ਥੱਲੋਂ ਇਹਦਾ ਰੇਟ ਆ ਜਿਹੜਾ ਉਹ ਵੀਰ ਹੁਣੀ 95,000 ਰੁਪਿਆ ਤੈਅ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ ਮਿੱਤਰੋ।
ਤੇ
ਆਪਾਂ ਨੰਬਰ ਨੋਟ ਕਰੀ ਵੀਰੇ, ਨੰਬਰ ਦੱਸੀ ਜਸਕਰਨ ਬਾਈ,
ਨੰਬਰ ਬੋਲੀ। 98552 99398, 98552 99398।
ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ। ਠੀਕ ਆ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਨਾਲ ਗੱਲਬਾਤ।
ਤੇ ਇਹ ਦੂਜੇ ਸੂਏ ਲਈ ਗੱਭਣ ਹੈ, ਪਹਿਲਣ ਦਿੱਤਾ 14 ਕਿਲੋ ਦੁੱਧ ਨੇ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਘੁਮਿਆਰਾ ਤੇ ਜ਼ਿਲ੍ਹਾ ਫਰੀਦਕੋਟ।